ਚੱਲਣ ਦੇ ਸੜਕ ਤੇ ਚੱਲਣ ਦੇ ਪੈਲੀ ਦੇ।
ਅੱਜ ਭਾਰਤ ਬੰਦ ਦੀ ਬਹੁਤ ਵੱਡਾ ਆਪਾਂ ਨੂੰ ਸਮਰਥਨ ਮਿਲਿਆ। ਅੱਜ ਪੂਰਨ ਤੌਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕੋਈ ਦੁਕਾਨ, ਕੋਈ ਮੋਲ ਨਹੀਂ ਖੁੱਲਾ। ਸਵੇਰ ਦੇ ਸੱਤ ਵਜੇ ਤੋਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੇ ਜਿਹੜੇ ਵਰਕਰ ਆ, ਮੈਂਬਰ ਸਾਹਿਬਾਨ, ਸਾਰੇ ਆਪਣਾ ਆਪਣਾ ਵਰਕ ਕਰ ਰਹੇ ਆ, ਕੋਈ ਕਿਸੇ ਰੋਡ ਤੇ, ਕੋਈ ਕਿਸੇ ਰੋਡ ਤੇ, ਤੇ ਬਹੁਤ ਉਤਸ਼ਾਹ ਦੇ ਨਾਲ ਅੱਜ ਬਹੁਤ ਵੱਡਾ ਠਾਠਾ ਮਾਰਦਾ ਇਕੱਠ। ਅਸੀਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਆ ਵੇਖ ਲਓ, ਇੱਕ ਇੱਕ ਜ਼ਿਲ੍ਹੇ ਦੇ ਵਿੱਚ, ਇੱਕ ਇੱਕ ਪਿੰਡ ਦੇ ਵਿੱਚੋਂ ਐਡਾ ਐਡਾ ਇਕੱਠ ਉੱਠ ਕੇ ਕਿਸ ਤਰ੍ਹਾਂ ਪੂਰਾ ਪੂਰੀ ਤੌਰ ਤੇ ਕਿਸਾਨਾਂ ਮਜ਼ਦੂਰਾਂ ਦਾ ਸਾਥ ਦਿੱਤਾ ਜੀ।
ਕਿਉਂਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਬਲਕ ਵਾਟਰ ਸਪਲਾਈ ਪ੍ਰੋਜੈਕਟ ਤਹਿਤ ਨਹਿਰ ਦੇ ਪਾਣੀ ਦੀ ਸਪਲਾਈ ਲਈ ਵੱਲਾ ਵਿਖੇ ਕੀਤਾ ਜਾ ਰਿਹਾ ਹੈ ਚੁਤਾਲੀ ਕਰੋੜ ਲੀਟਰ ਰੋਜ਼ਾਨਾ ਸਮਰੱਥ ਵਾਲੇ ਵਾਟਰ ਟਰੀਟਮੈਂਟ ਪਲਾਂਟ ਦਾ ਨਿਰਮਾਣ ਅਤੇ ਨਾਲ ਹੀ ਕੀਤਾ ਜਾ ਰਿਹਾ ਹੈ ਪੁਰਾਣੇ ਪਾਣੀ ਦੀ ਟੈਂਕੀਆਂ ਦਾ ਨਵੀਨੀਕਰਨ ਅਤੇ ਨਵੀਂ ਟੈਂਕੀਆਂ ਦਾ ਨਿਰਮਾਣ।
ਇਸ ਦੇ ਨਾਲ ਹੀ ਵਿਛਾਈ ਜਾ ਰਹੀ ਹੈ ਇੱਕ ਸੌ ਬਾਰਾਂ ਕਿਲੋਮੀਟਰ ਲੰਬੀ ਨਵੀਂ ਪਾਈਪਲਾਈਨ, ਜਿਸ ਨਾਲ ਸ਼ਹਿਰ ਦੇ ਲੋਕਾਂ ਨੂੰ ਮਿਲੇਗੀ ਚੌਵੀ ਘੰਟੇ ਸਾਫ਼ ਪਾਣੀ ਦੀ ਸਪਲਾਈ। ਪ੍ਰੋਜੈਕਟ ਬਾਰੇ ਵਧੇਰੇ ਜਾਣਕਾਰੀ ਲਈ ਅੰਮ੍ਰਿਤਸਰ ਨਗਰ ਨਿਗਮ ਦੇ ਦਫ਼ਤਰ ਤੇ ਸੰਪਰਕ ਕਰੋ ਜਾਂ ਆਪਣੇ ਬੱਚਿਆਂ ਦਾ ਭਵਿੱਖ ਬਿਹਤਰ ਬਣਾਉਣਾ ਤੇ ਅੱਜ ਤੋਂ ਹੀ ਸ਼ੁਰੂ ਕਰੋ ਪਾਣੀ ਬਚਾਉਣਾ।
ਹੁਣ ਜ਼ਮੀਨੀ ਪਾਣੀ ਦੀ ਨਹਿਰ ਦੇ ਪੱਧਰ ਨੂੰ ਪਵੇਗੀ ਠੱਲ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਬਲਕ ਵਾਟਰ ਸਪਲਾਈ ਪ੍ਰੋਜੈਕਟ ਤਹਿਤ ਨਹਿਰ ਦੇ ਪਾਣੀ ਦੀ ਸਪਲਾਈ ਲਈ ਵੱਲਾ ਵਿਖੇ।
ਕੀਤਾ ਜਾ ਰਿਹਾ ਹੈ ਚੁਤਾਲੀ ਕਰੋੜ ਲੀਟਰ ਰੋਜ਼ਾਨਾ ਸਮਰੱਥ ਵਾਲੇ ਵਾਟਰ।
ਬਹਿ ਜਾਓ, ਬਹਿ ਜਾਓ ਵੀਰ ਜੀ।
ਪਿੱਛੇ ਆ ਜਾ, ਖੁੱਲ ਜਾ, ਖੁੱਲ ਜਾ ਥੋੜਾ।
ਬੇਨਤੀ ਆ ਮਰੀ ਆ ਮੋਦੀ ਹੁਣੀ ਮਰਿਆ, ਇਸ ਕਰਕੇ ਉਹਨਾਂ ਦੀ ਮਕਾਨ ਲਾਹੁਣ ਵਾਸਤੇ ਆਪਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਕੀਤੇ ਆ, ਪੂਰਾ ਪੰਜਾਬ ਬੰਦ ਆ ਇਸ ਵੇਲੇ। ਨਾ ਕੋ ਟਰਾਂਸਪੋਰਟ, ਨਾ ਕੋ ਰੇਲਵੇ, ਨਾ ਕੋ ਦੁਕਾਨ। ਆਪਾਂ ਨੂੰ ਬਹੁਤ ਵੱਡਾ ਸਮਰਥਨ ਦਿੱਤਾ ਵਾ ਅੰਮ੍ਰਿਤਸਰ ਦੇ ਵਸਨੀਕਾਂ ਨੇ, ਅੰਮ੍ਰਿਤਸਰ ਦੇ ਵਾਸੀਆਂ ਨੇ। ਇਸ ਕਰਕੇ ਅੱਜ ਆਪਾਂ ਇਸ ਮਕਾਨ ਦੇ ਵਿੱਚ ਜਿਹੜੇ ਵੀ ਵੀਰ ਸ਼ਾਮਲ ਹੋਏ ਆ, ਬਹੁਤ ਧੰਨਵਾਦ। ਮੈਂ ਨਾਰੇ ਲਾਉਂਗਾ ਕਿਉਂਕਿ ਪ੍ਰੈਸ, ਮੈਂ ਨਾਰੇ ਲਾਉਣਾ ਵਾ।
ਹਾਂ, ਨਹੀਂ, ਤੁਸੀਂ ਨਾਲ ਬੈਠੋ ਨਾ, ਉਹ ਨਾਲ ਬੋਲ ਕੇ ਤੁਸੀਂ ਬੋਲੀ ਜਾਓ।
ਤੂੰ ਇੱਧਰ
ਉਹ ਨਹੀਂ ਨਹੀਂ, ਉਹ ਪਿੱਛੇ ਆ ਜਾਣਗੇ ਸਾਰੇ। ਆਓ ਤੁਸੀਂ ਦੋ ਮਿੰਟ, ਦੋ ਮਿੰਟ ਫੋਟੋ ਕਰਾ ਦਿਓ, ਫਿਰ ਬਾਅਦ ਚਲੋ ਆਓ ਭਾਬੀ ਜੀ, ਪਾ ਪਿੱਛੇ ਆ ਥੋੜਾ ਹੋਰ।
ਲਾਓ ਨਾਰੇ, ਤੂੰ ਅੱਗੇ ਲਾ ਦੋ।
ਆਓ ਆਓ, ਪਿੱਛੇ ਆਓ ਨਾ।
ਮੋਦੀ ਮਰਿਆ ਹਾਏ ਹਾਏ, ਮੋਦੀ ਮਰਿਆ ਹਾਏ ਹਾਏ, ਮੋਦੀ ਮਰਿਆ ਹਾਏ ਹਾਏ, ਮੋਦੀ ਮਰਿਆ ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇੱਧਰ ਵੇਖ ਕੇ, ਇੱਧਰ ਵੇਖ ਕੇ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ।
ਅੱਜ ਗੈਰ ਰਾਜਨੀਤਿਕ ਜਿਹੜਾ ਗੈਰ ਸਿਆਸੀ ਫਰੰਟ ਆ, ਉਹਦੀ ਅਗਵਾਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਰ ਰਹੇ ਆ। ਭਰਾਓ, ਡੱਲੇਵਾਲ ਪਿੰਡ ਫਰੀਦਕੋਟ ਦੇ ਵਿੱਚ ਆ ਤੇ ਜਗਜੀਤ ਦਮ ਤਾਈਂ ਲੜਾਂਗੇ, ਅਬ ਮਰਾਂਗੇ, ਲੇਕਿਨ ਇਹਨਾਂ ਦੀ ਗੋਠੀਆਂ ਨਹੀਂ ਟੇਕਾਂਗੇ, ਕਿਉਂਕਿ ਡੱਲੇਵਾਲ ਦੇ ਸਾਹਿਬ ਦੇ ਤੋਂ ਬਾਅਦ ਦੇ ਵਿੱਚ ਲੰਮੀ ਲਿਸਟ ਬਣੀ ਪਈ ਆ ਜਿਹੜੇ ਭਰਾ ਆਪਣੇ ਮਰਨ ਵਰਤ ਤੇ ਬੈਠਣਗੇ। ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ, ਉਹਨਾਂ ਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਊਗਾ, ਅਗਲਾ ਆਗੂ ਉਸੇ ਵੇਲੇ ਮਰਨ ਵਰਤ ਤੇ ਬੈਠ ਜਾਊਗਾ। ਜੇ ਉਹਦੀ ਮੌਤ ਹੋ ਜਾਂਦੀ ਆ ਤੇ ਅਗਲਾ ਬਹਿ ਜਾਊਗਾ। ਜਿੰਨਾ ਚਿਰ ਮੋਦੀ ਹੁਣਾਂ ਦੇ ਗੋਡੇ ਨਾ ਲੱਗੇ, ਓਨਾ ਚਿਰ ਪੰਜਾਬ ਲੜੂਗਾ, ਪੰਜਾਬੀ ਲੜਨਗੇ। ਅਸੀਂ ਅਸੀਂ ਆਪਣੀ ਜਿੰਸ ਵੀ ਬਚਾਉਣੀ ਆ, ਅਸੀਂ ਆਪਣੀ ਫਸਲ ਵੀ ਬਚਾਉਣੀ ਆ, ਅਸੀਂ ਆਉਣ ਵਾਲੀ ਨਸਲ ਵੀ ਬਚਾਉਣੀ ਆ। ਇਹ ਸਾਡਾ ਸਾਰਾ ਕੁਝ ਜਿਹੜਾ ਵਾ ਇਹਨਾਂ ਦਾਅ ਤੇ ਲਾਇਆ, ਕਿਉਂਕਿ ਇਹਨਾਂ ਨੇ ਦੇਸ਼ ਨੂੰ ਜਿਹੜਾ ਵਾ ਉਹ ਵਿਕਾਊ ਲਾਇਆ ਵਾ। ਇਹ ਝੋਲੀ ਚੁੱਕਿਆ, ਇਹ ਦਲਾਲ ਆ। ਇਸ ਕਰਕੇ ਭਰਾਓ ਆਪਾਂ ਨੂੰ ਲੜਨਾ ਪੈਣਾ। ਇਸ ਕਰਕੇ ਆਪਾਂ ਲੜੀਏ ਔਰ ਇਹਨਾਂ ਨੂੰ ਪੰਜਾਬ ਸਰਕਾਰ ਤੇ ਮਾੜੀ ਮੋਟ ਹਿੱਲ ਉੱਠੀ ਆ ਹੁਣ, ਇਹਦੇ ਤੇ ਮੰਤਰੀ ਸੰਤਰੀ ਡੱਲੇਵਾਲ ਦੇ ਪੈਰਾਂ 'ਚ ਬਹਿਣ ਡੈ ਪਿਆ, ਬਾਪੂ ਜੀ ਛੱਡ ਦਿਓ, ਮਰਨ ਵਰਤ ਛੱਡ ਦਿਓ। ਲੇਕਿਨ ਬਾਪੂ ਨੇ ਆਖਿਆ, ਜਿੱਥੇ ਸੱਤ ਲੱਖ ਕਿਸਾਨ ਖੁਦਕੁਸ਼ੀ ਕਰ ਗਿਆ ਕਰਜ਼ੇ ਦੇ ਦੁੱਖੋਂ, ਜੇ ਉਹਦੇ 'ਚ ਮੇਰੀ ਵੀ ਜਾਨ ਚਲ ਜੂਗੀ, ਜੇ ਆਉਣ ਵਾਲਾ ਕਿਸਾਨ ਤੇ ਮਜ਼ਦੂਰ ਕਰਜ਼ਾ ਮੁਕਤ ਹੋ ਜੇ, ਲੇਕਿਨ ਮੇਰੀ ਜਾਨ ਜਾਂਦੀ ਤੇ ਜਾਵੇ। ਭਰਾਓ, ਇਸ ਕਰਕੇ ਆਪਾਂ ਬਹੁਤ ਧੰਨਵਾਦ। ਅੱਗੇ ਵੀ ਕੋਈ ਕਾਲ ਆਉਂਦੀ ਆ, ਹੱਥ ਜੋੜ ਕੇ ਬੇਨਤੀ ਵੀਰਾਂ ਨੂੰ ਵੀ ਆਪਾਂ ਦੋ ਘੰਟੇ ਚਾਰ ਘੰਟੇ ਕੱਢੀਏ, ਕਿਉਂਕਿ ਸਾਡੇ ਗੁਰੂਆਂ ਦਾ ਇਤਿਹਾਸ ਦੱਸਦਾ, ਅਸੀਂ ਬਾਬਿਆਂ ਦਾ, ਸਾਹਿਬਜ਼ਾਦਿਆਂ ਦਾ, ਅਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਦਿਨ ਮਨਾ ਕੇ ਹਟੇ ਆ। ਸੱਤ ਸਾਲ ਦੀ, ਨੌਂ ਸਾਲ ਦੀ ਉਮਰ ਵਿੱਚ ਉਹਨਾਂ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ। ਅਸੀਂ ਹੁਣ ਹੰਡਾਲੀ ਆ, ਕੋਈ ਨਹੀਂ, ਪਤਾ ਨਹੀਂ ਕਿੱਥੇ ਐਕਸੀਡੈਂਟ ਹੋ ਜਾਣਾ, ਪਤਾ ਨਹੀਂ ਕਿੱਥੇ ਹਾਰਟ ਅਟੈਕ ਆ ਜਾਣਾ, ਪਰ ਆਪਾਂ ਕੁਛ ਕਰ ਦਈਏ, ਆਪਾਂ ਲੋਕਾਂ ਵਾਸਤੇ ਕਰ ਦਈਏ। ਜੇ ਲੋਕਾਂ ਵਾਸਤੇ ਕਰਾਂਗੇ ਤੇ ਸਾਡਾ ਆਪ ਦਾ ਵੀ ਭਲਾ ਵਾ। ਜੇ ਆਪਾਂ ਕਿਸਾਨੀ ਬਚਾਉਣੀ ਆ, ਆਪਾਂ ਜਵਾਨੀ ਵੀ ਬਚਾਉਣੀ ਆ, ਜੇ ਆਪਾਂ ਫਸਲ ਬਚਾਉਣੀ ਆ ਤੇ ਆਪਾਂ ਆਪਣੀ ਨਸਲ ਵੀ ਬਚਾਉਣੀ ਆ। ਇਸ ਕਰਕੇ ਸਾਡੇ ਸਾਡੇ ਸਿਰ ਪਈ ਆ। ਇਸ ਕਰਕੇ ਕਿਸੇ ਪਾਰਟੀ ਨਾਲ ਸਾਡਾ ਕੋਈ ਸਬੰਧ ਨਹੀਂ। ਵੋਟ ਜਿੱਥੇ ਮਰਜ਼ੀ ਪਾ ਦਿਓ, ਪਰ ਨੂੰ ਵੋਟ ਪਾਈ ਸੀਗੀ, ਇਹ ਵੀ ਵਿਕੇ ਜੇ, ਵੀ ਉਹਨਾਂ ਦੀ ਝੋਲੀ 'ਚ ਪੈ ਗਏ ਜੇ। ਇਹ ਮਾਣ ਵੀ ਜਿਹੜਾ ਵਾ, ਇਹ ਮਾਣ ਵੀ ਜਿਹੜਾ ਵਾ ਸੈਂਟਰ ਗਵਰਨਮੈਂਟ ਨਾਲ ਰਲਿਆ ਹੋਇਆ ਜੇ, ਇਹ ਵੀ ਕਾਰਪੋਰੇਟ ਦੇ ਘਰਾਣਿਆਂ ਨਾਲ ਰਲਿਆ ਹੋਇਆ ਜੇ। ਇਸ ਕਰਕੇ ਜਿੰਨੂੰ ਵੀ ਲਿਆਵਾਂਗੇ ਉਹਦੇ ਤੇ ਆਸ ਨਹੀਂ ਕੀਤੀ ਜਾਣੀ, ਆਪਾਂ ਨੂੰ ਖੁਦ ਲੜਨਾ ਪੈਣਾ ਵਾ। ਇਹ ਨਾਰਾ ਵਾ, ਆਪਣੀ ਰਾਖੀ ਆਪ ਕਰੋ, ਇਹਨਾਂ ਤੋਂ ਨਾ ਝਾਕ ਕਰੋ। ਆਪਾਂ ਇਹਦਾ ਵੀ ਨਾਰਾ ਵੀ ਲਾਵਾਂਗੇ, ਤੁਸੀਂ ਆਖਣੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਚਾਰ ਸੌ ਵੀਹ ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਉਹ ਜਨਤਾ ਇਕੱਠੀ ਨੱਪ ਕੇ ਰੱਖੀਏ ਕਿੱਲੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀਆਂ ਅੰਬਾਨੀਆਂ ਦਾ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਵੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਹ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਕਮੇਟੀ ਮੈਂਬਰ ਹਾਂ ਜੀ।
ਤੇ ਅੱਜ ਦਾ ਜਿਹੜਾ ਧਰਨਾ ਦਿੱਤਾ ਗਿਆ, ਇਹਦਾ ਪਿੱਛੇ ਜੋ ਮੋਦੀ ਸਰਕਾਰ ਨਹੀਂ ਆਪਣੇ ਸੁਣ ਰਹੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਹ ਵੇਖੋ, ਅੱਜ ਤੀਹ ਦਸੰਬਰ ਨੂੰ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜਥੇਬੰਦੀਆਂ, ਕੁਝ ਤੇ ਰੇਲ ਟਰੈਕ ਤੇ ਬੈਠੇ ਆ, ਕੁਝ ਰੋਡ ਤੇ ਬੈਠੇ ਆ। ਅਸੀਂ ਵੀ ਉਸ ਤੀਹ ਦਸੰਬਰ ਦੀ ਜਿਹੜੀ ਕਾਲ ਆ ਦੋ ਦੋ ਮੋਰਚਿਆਂ ਵੱਲੋਂ, ਦੋ ਫਰੰਟਾਂ ਵੱਲੋਂ, ਉਸ ਕਾਲ ਦੇ ਤਹਿਤ ਅਸੀਂ ਸੋਗ ਮਾਰਚ, ਅਸੀਂ ਜਿਹੜੀ ਮਕਾਨ ਆ ਮੋਦੀ ਦੀ, ਉਹ ਮਕਾਨ ਲੈ ਕੇ ਅਸੀਂ ਬਾਜ਼ਾਰਾਂ ਦੇ ਵਿੱਚ ਪੂਰਾ ਰੋਸ ਕਰਕੇ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਇਸ ਆਵਾਜ਼ ਨੂੰ ਜਿਹੜਾ ਵਾ ਬੋਲੀ ਸਰਕਾਰ ਤੇ ਪਹੁੰਚਾਉਣ ਵਾਸਤੇ ਅੱਜ ਅਸੀਂ ਮਾਰਚ ਜਿਹੜਾ ਤਾਰਾਂ ਵਾਲੇ ਪੁਲ ਤੋਂ ਆਰੰਭ ਕਰਕੇ ਅਸੀਂ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਹੁਣ ਅਸੀਂ ਹਾਲ ਗੇਟ ਖੜੇ ਆ। ਅਸੀਂ ਵੀ ਸਾਡਾ ਮਾਰਚ ਅੱਗੇ ਇਹਦਾ ਸੋਗ ਮਾਰਚ ਪੂਰੇ ਅੰਮ੍ਰਿਤਸਰ ਦੀਆਂ ਰੋਡਾਂ ਦੇ ਉੱਤੇ ਜਿਹੜਾ ਵਾ ਇਹ ਮਾਰਚ ਕਰੂਗਾ ਜੀ ਤੇ ਸੈਂਟਰ ਔਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਲੜਾਂਗੇ।
ਪੰਜਾਬ ਸਰਕਾਰ ਦਾ ਰਵੱਈਆ ਕਿੱਦਾਂ ਦਾ?
ਪੰਜਾਬ ਸਰਕਾਰ ਦਸ ਮਹੀਨੇ ਤੋਂ ਉੱਪਰ ਹੋ ਗਿਆ ਜੀ ਸਾਡਾ ਮੋਰਚਾ ਚੱਲਦਿਆਂ। ਪਹਿਲਾਂ ਤੇ ਪੰਜਾਬ ਸਰਕਾਰ ਬਿਲਕੁਲ ਸੁੱਤੀ ਪਈ ਸੀ, ਜਦੋਂ ਦਾ ਡੱਲੇਵਾਲ ਸਾਹਿਬ ਸਾਡੇ ਮਰਨ ਵਰਤ ਤੇ ਬੈਠੇ ਆ, ਹੁਣ ਉਹਨਾਂ ਨੂੰ ਅੱਜ ਪੈਂਤੀ ਦਿਨ ਹੋ ਗਏ ਆ, ਉਹਨਾਂ ਨੇ ਕੁਝ ਨਹੀਂ ਖਾਧਾ। ਹੁਣ ਪੰਜਾਬ ਸਰਕਾਰ ਥੋੜੀ ਜਿਹੀ ਹਰਕਤ ਵਿੱਚ ਆਈ ਆ, ਪਰ ਸਾਡਾ ਸੀਐਮ ਸਾਹਿਬ ਤੇ ਆਸਟ੍ਰੇਲੀਆ ਦੀਆਂ ਪਹਾੜੀਆਂ ਦੇ ਵਿੱਚ ਫਿਰਦਾ ਨਿੱਘ ਮਾਰਦਾ, ਉਹਨੂੰ ਡੱਲੇਵਾਲ ਸਾਹਿਬ ਮਰ- ਮਰਨ ਤੇ ਪਏ ਆ ਤੇ ਸੀਐਮ ਸਾਹਿਬ ਸਾਡਾ ਟੂਰ ਤੇ ਗਿਆ ਆ। ਨਿੰਦਣ ਵਾਲੀ ਗੱਲ ਆ, ਮਾੜੀ ਗੱਲ ਆ ਇਹ ਗੱਲ ਆ, ਕਿਉਂਕਿ ਪੰਜਾਬ ਸਾਰਾ ਅੱਗ ਦੀ ਭੱਠੀ 'ਚ ਝੋਕ ਕੇ ਆਪ ਇਹ ਵਿਦੇਸ਼ਾਂ ਦੇ ਦੌਰੇ ਕਰਦੇ ਫਿਰਦੇ ਆ। ਇਸ ਕਰਕੇ ਇਸ ਗੱਲ ਤੇ ਅਸੀਂ ਪੰਜਾਬ ਸਰਕਾਰ ਦੀ ਨਿੰਦਾ ਕਰਦੇ ਹਾਂ।